ਜਾਂਦੇ ਮੱਲਾਂ ਨੇ, ਪਰ ਭੁੱਲਦੇ ਜਾਂਦੇ ਪੁਰਾਣੀਆਂ ਓਏ ਕੀਮਤੀ ਗੱਲਾਂ ਨੇ। ਜੌਆਂ ਵਾਲੀ ਘਾਟ ਭੁੱਲ ਗਏ ਭੱਠੀ ਦਾ ਚੁੰਗਾ ਓਏ, ਹੱਟ ਤੋਂ ਚੀਜੀ ਲੈਣੀ ਮਗਰੋਂ ਲੈਣਾ ਰੂੰਗਾ ਓਏ। ਟੌਫੀਆਂ ਦੇ ਲਾਲਚ ਬਦਲੇ ਕੌਣ ਨਲਕਾ ਗੇੜੂ ਬਈ, ਘਿਓ ਡੱਬਿਆਂ 'ਚ ਪੈਕ ਹੋ ਗਿਆ ਕਿੱਥੋਂ ਲੱਭਾਂਗੇ ਚਹੇੜੂ ਓਏ। ਟੌਫੀਆਂ ਦੇ ਲਾਲਚ ਬਦਲੇ ਕੌਣ ਨਲਕਾ ਗੇੜੂ ਬਈ, ਘਿਓ ਡੱਬਿਆਂ 'ਚ ਪੈਕ ਹੋ ਗਿਆ ਕਿੱਥੋਂ ਲੱਭਾਂਗੇ ਚਹੇੜੂ ਬਈ। ਧੀਆਂ ਅੱਜ ਕੱਲ੍ਹ ਮੰਗਦੀਆਂ ਨੇ ਜ਼ਮੀਨੀ ਹੱਕਾਂ ਨੂੰ, ਤਾਂਹੀਓ ਅਸੀਂ ਭੁੱਲਦੇ ਜਾਂਦੇ ਨਾਨਕ ਛੱਕਾਂ ਨੂੰ। ਉਹ ਬਹਿ ਕੇ ਲੱਡੂ ਵੱਟਣਾ, ਮੰਜੇ ਇਕੱਠੇ ਕਰਨਾ ਬਈ, ਬਹਿ ਕੇ ਲੱਡੂ ਵੱਟਣਾ, ਮੰਜੇ ਇਕੱਠੇ ਕਰਨਾ ਬਈ, ਡੋਲੂ ਡੋਲੂ ਦੁੱਧ ਨਾ ਪਿੱਤਲ ਦਾ ਦੇਗਾ ਭਰਨਾ ਬਈ। ਬਹਿ ਕੇ ਮੰਜੇ ਬਹਿ ਕੇ ਲੱਡੂ ਵੱਟਣਾ, ਮੰਜੇ ਇਕੱਠੇ ਕਰਨਾ ਜੀ, ਡੋਲੂ ਡੋਲੂ ਦੁੱਧ ਨਾ ਪਿੱਤਲ ਦਾ ਦੇਗਾ ਭਰਨਾ ਜੀ। ਉਹ ਸਿੱਠਣੀਆਂ ਉਹ ਦੋਹੇ ਨਾਨਕਾ ਮੇਲ ਕਿੱਧਰ ਗਿਆ, ਉਹ ਸਿੱਠਣੀਆਂ ਉਹ ਦੋਹੇ ਨਾਨਕਾ ਮੇਲ ਕਿੱਧਰ ਗਿਆ, ਤਿੰਨ ਦਿਨਾਂ ਦਾ ਵਿਆਹ ਹੋਏ ਤਿੰਨ ਘੰਟਿਆਂ 'ਚ ਹੀ ਨਿਬੜ ਗਿਆ। ਸਿੱਠਣੀਆਂ ਉਹ ਦੋਹੇ ਨਾਨਕਾ ਮੇਲ ਕਿੱਧਰ ਗਿਆ, ਤਿੰਨ ਦਿਨਾਂ ਦਾ ਵਿਆਹ ਹੋਏ ਤਿੰਨ ਘੰਟਿਆਂ 'ਚ ਹੀ ਨਿਬੜ ਗਿਆ। ਕੁੰਡਾ ਕੌਣ ਖੜਕਾਉਂਦਾ ਕੌਲ ਹੁੰਦੀ ਬੈਲਾਂ ਤੇ, ਕੁੰਡਾ ਕੌਣ ਖੜਕਾਉਂਦਾ ਕੌਲ ਹੁੰਦੀ ਬੈਲਾਂ ਤੇ, ਤੇਲ ਪਾਉਣ ਦੀ ਲੋੜ ਨਹੀਂ ਜਾਗੋ ਹੋ ਗਈ ਸੈਲਾਂ ਤੇ। ਕੁੰਡਾ ਕੌਣ ਖੜਕਾਉਂਦਾ ਕੌਲ ਹੁੰਦੀ ਬੈਲਾਂ ਤੇ, ਤੇਲ ਪਾਉਣ ਦੀ ਲੋੜ ਨਹੀਂ ਜਾਗੋ ਹੋ ਗਈ ਸੈਲਾਂ ਤੇ। ਮੇਜ਼ਬਾਨੀ ਬਦਲ ਗਈ ਓਏ ਰਹਿ ਗਈ ਦਾਰੂ ਕੁੱਕੜ ਦੀ, ਮੇਜ਼ਬਾਨੀ ਬਦਲ ਗਈ ਓਏ ਰਹਿ ਗਈ ਦਾਰੂ ਕੁੱਕੜ ਦੀ, ਪਹਿਲਾਂ ਜਿੰਨੀ ਟੌਰ ਨਹੀਂ ਅੱਜ ਕੱਲ੍ਹ ਦੇ ਫੁੱਫੜ ਦੀ। ਮੇਜ਼ਬਾਨੀ ਬਦਲ ਗਈ ਰਹਿ ਗਈ ਦਾਰੂ ਕੁੱਕੜ ਦੀ, ਪਹਿਲਾਂ ਜਿੰਨੀ ਟੌਰ ਨਹੀਂ ਅੱਜ ਕੱਲ੍ਹ ਦੇ ਫੁੱਫੜ ਦੀ। ਕੱਲੇ ਕੱਲੇ ਜਵਾਕ ਓਏ ਕਿਹਦੇ ਨਾਲ ਵਰਤਣਗੇ, ਕੱਲੇ ਕੱਲੇ ਜਵਾਕ ਓਏ ਕਿਹਦੇ ਨਾਲ ਵਰਤਣਗੇ, ਆ ਨਵੀਂ ਪੀੜ੍ਹੀ ਦੇ ਬੱਚੇ ਭੂਆ ਮਾਸੀ ਨੂੰ ਤਰਸਣਗੇ। ਕੱਲੇ ਕੱਲੇ ਜਵਾਕ ਓਏ ਕਿਹਦੇ ਨਾਲ ਵਰਤਣਗੇ, ਨਵੀਂ ਪੀੜ੍ਹੀ ਦੇ ਬੱਚੇ ਭੂਆ ਮਾਸੀ ਨੂੰ ਤਰਸਣਗੇ। ਸ਼ਰਧਾ ਮੁੱਕਦੀ ਜਾਂਦੀ ਆ ਓਏ ਮੰਦਰਾਂ ਡੇਰਿਆਂ ਦੀ, ਕੋਰਟ ਮੈਰਿਜ ਕਰ ਲੋ ਕਹਿੰਦੇ ਲੋੜ ਨਹੀਂ ਫੇਰਿਆਂ ਦੀ। ਸ਼ਰਧਾ ਮੁੱਕਦੀ ਜਾਂਦੀ ਆ ਓਏ ਮੰਦਰਾਂ ਡੇਰਿਆਂ ਦੀ, ਕੋਰਟ ਮੈਰਿਜ ਕਰ ਲੋ ਕਹਿੰਦੇ ਲੋੜ ਨਹੀਂ ਫੇਰਿਆਂ ਦੀ। ਧਾਰਾਂ ਚੋਣ ਲਈ ਹੁਣ ਨਹੀਂ ਓਏ ਕਟਰੂ ਛੱਡੀ ਦਾ, ਧਾਰਾਂ ਚੋਣ ਲਈ ਹੁਣ ਨਹੀਂ ਓਏ ਕਟਰੂ ਛੱਡੀ ਦਾ, ਭਾਈ ਮਾਰਦਾ ਟੱਲੀ ਡੋਲੂ ਜਾ ਕੇ ਭੱਜੀ ਦਾ। ਧਾਰਾਂ ਚੋਣ ਲਈ ਹੁਣ ਨਹੀਂ ਓਏ ਕਟਰੂ ਛੱਡੀ ਦਾ, ਭਾਈ ਮਾਰਦਾ ਟੱਲੀ ਡੋਲੂ ਜਾ ਕੇ ਭੱਜੀ ਦਾ। ਕਿਉਂ ਜਜ਼ਬਾਤੀ ਹੋ ਗਿਆ ਚਹਿਲਾ ਫੜ ਕੇ ਕਾਨੀ ਓਏ, ਕਿਉਂ ਜਜ਼ਬਾਤੀ ਹੋ ਗਿਆ ਚਹਿਲਾ ਫੜ ਕੇ ਕਾਨੀ ਓਏ, ਕਦੇ ਮੁੜ ਵਾਪਸ ਨਹੀਂ ਆਉਂਦੇ ਪਤਨੋਂ ਲੰਘੇ ਪਾਣੀ ਓਏ, ਕਦੇ ਮੁੜ ਵਾਪਸ ਨਹੀਂ ਆਉਂਦੇ ਪਤਨੋਂ ਲੰਘੇ ਪਾਣੀ ਓਏ।